ਤਾਜ ਮਹਿਲ, ਜੋ ਦੁਨੀਆ ਦੇ ਸੱਤ ਅਜੂਬਿਆਂ 'ਚੋਂ ਇੱਕ ਹੈ, ਹਰ ਸਾਲ ਲੱਖਾਂ ਲੋਕਾਂ ਨੂੰ ਆਪਣੀ ਖੂਬਸੂਰਤੀ ਵੱਲ ਖਿੱਚਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਕਿਸੇ ਨੇ ਤਾਜ ਮਹਿਲ ਤਿੰਨ ਵਾਰੀ ਵੇਚਣ ਦੀ ਕੋਸ਼ਿਸ਼ ਕੀਤੀ? ਇਹ ਭਾਰਤ ਦਾ ਮਸ਼ਹੂਰ ਠੱਗ ਨਟਵਰ ਲਾਲ ਸੀ। ਨਟਵਰ ਲਾਲ ਅਸਲ ਵਿੱਚ ਇੱਕ ਵਕੀਲ ਸੀ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਚੈੱਕ ਅਤੇ ਨਕਲੀ ਨੋਟ ਬਣਾ ਕੇ ਆਸਾਨੀ ਨਾਲ ਠੱਗੀ ਕਰ ਸਕਦਾ ਹੈ, ਤਾਂ ਉਸਨੇ ਇਹ ਰਾਹ ਫੜ ਲਿਆ। ਉਹ ਦਸਤਖਤ ਨਕਲ ਕਰਨ ਵਿੱਚ ਮਾਹਰ ਸੀ। ਉਸਨੇ ਧੀਰੂ ਭਾਈ ਅੰਬਾਨੀ, ਡਾਕਟਰ ਰਜਿੰਦਰ ਪ੍ਰਸਾਦ ਵਰਗੀਆਂ ਹਸਤੀਆਂ ਦੇ ਦਸਤਖਤ ਨਕਲ ਕਰਕੇ ਠੱਗੀਆਂ ਕੀਤੀਆਂ। ਸਭ ਤੋਂ ਪਹਿਲਾਂ ਉਸਨੇ ਆਪਣੇ ਪੜੋਸੀ ਸਹਾਇ ਦੇ ਦਸਤਖਤ ਨਕਲ ਕੀਤੇ, ਜੋ ਉਸ ਨੂੰ ਅਕਸਰ ਬੈਂਕ ਡਰਾਫਟ ਜਮ੍ਹਾਂ ਕਰਵਾਉਣ ਭੇਜਦਾ ਸੀ। ਜਦ ਤੱਕ ਸਹਾਇ ਨੂੰ ਪਤਾ ਲੱਗਿਆ, ਨਟਵਰ ਲਾਲ ਕਲਕੱਤਾ ਭੱਜ ਚੁੱਕਾ ਸੀ ਅਤੇ ਨਾਲ 1000 ਰੁਪਏ ਲੈ ਗਿਆ। ਕਿਹਾ ਜਾਂਦਾ ਹੈ ਕਿ ਨਟਵਰ ਲਾਲ ਨੇ ਤਾਜ ਮਹਿਲ ਤਿੰਨ ਵਾਰੀ ਵੇਚਿਆ। ਉਹ ਸਰਕਾਰੀ ਅਧਿਕਾਰੀ ਬਣ ਕੇ ਵਿਦੇਸ਼ੀ ਸੈਲਾਨੀਆਂ ਨੂੰ ਠੱਗਦਾ ਸੀ ਅਤੇ ਇਤਿਹਾਸਿਕ ਇਮਾਰਤਾਂ ਵੇਚ ਦਿੰਦਾ ਸੀ। ਉਸ ਨੇ ਰੈੱਡ ਫੋਰਟ ਅਤੇ ਰਾਸ਼ਟਰਪਤੀ ਭਵਨ ਵੀ ਕਈ ਵਾਰੀ ਵੇਚਣ ਦੀ ਕੋਸ਼ਿਸ਼ ਕੀਤੀ। ਉਸ ਨੇ ਵਿਦੇਸ਼ੀ ਸੈਲਾਨੀਆਂ ਨੂੰ ਤਾਜ ਮਹਿਲ, ਲਾਲ ਕਿਲਾ ਅਤੇ ਰਾਸ਼ਟਰਪਤੀ ਭਵਨ ਵੇਚਣ ਦੀ ਠੱਗੀ ਕੀਤੀ। ਉਸ ਨੂੰ 113 ਸਾਲ ਦੀ ਸਜ਼ਾ ਹੋਈ, ਪਰ ਉਹ ਸਿਰਫ 20 ਸਾਲ ਹੀ ਜੇਲ੍ਹ ਵਿੱਚ ਰਿਹਾ, ਕਿਉਂਕਿ ਉਹ ਜੇਲ੍ਹ ਤੋਂ ਭੱਜਣ ਵਿੱਚ ਮਾਹਰ ਸੀ। ਨਟਵਰ ਲਾਲ ਨੂੰ ਰੋਬਿਨ ਹੁੱਡ ਵੀ ਕਿਹਾ ਜਾਂਦਾ ਸੀ, ਕਿਉਂਕਿ ਉਹ ਆਪਣੀ ਕਮਾਈ ਗਰੀਬਾਂ ਵਿੱਚ ਵੰਡ ਦਿੰਦਾ ਸੀ। ਉਸ ਦੇ ਭਰਾ ਮੁਤਾਬਕ ਨਟਵਰ ਲਾਲ ਦੀ ਮੌਤ 1996 ਵਿੱਚ ਹੋ ਗਈ ਸੀ ਅਤੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ, ਪਰ ਉਸ ਦੇ ਵਕੀਲ ਨੇ ਦਾਅਵਾ ਕੀਤਾ ਕਿ ਉਹ 2009 ਤੱਕ ਜਿੰਦਾ ਸੀ। ਮੌਤ ਵਿੱਚ ਵੀ ਉਸ ਨੇ ਸਾਰਿਆਂ ਨੂੰ ਠੱਗ ਲਿਆ। ਇਹ ਸੀ ਭਾਰਤ ਦੇ ਸਭ ਤੋਂ ਮਸ਼ਹੂਰ ਠੱਗ ਨਟਵਰ ਲਾਲ ਦੀ ਕਹਾਣੀ, ਜਿਸ ਨੇ ਤਾਜ ਮਹਿਲ ਨੂੰ ਵੇਚਣ ਦੀ ਹਿੰਮਤ ਕੀਤੀ। ਸਤਿ ਸ਼੍ਰੀ ਅਕਾਲ।